Hello guys, good morning, ਸਤਿ ਸ਼੍ਰੀ ਅਕਾਲ। ਕਾਫੀ ਆਪਣੀ ਹੋ ਗਈ ਰੈਡੀ। ਅੱਜ ਚੱਲਦੇ ਹਾਂ ਗਾਰਡਨ 'ਚ ਔਰ ਗਾਰਡਨ 'ਚ ਵਧੀਆ ਵਿਊ ਬਹੁਤ ਵਧੀਆ ਲੱਗਦਾ ਹੈ ਔਰ ਮੈਨੂੰ ਉੱਠ ਕੇ ਸਵੇਰੇ ਪਹਿਲਾਂ ਗਾਰਡਨ 'ਚ ਆਪਣੇ ਜਾਣਾ ਹੁੰਦਾ ਹੈ। ਆਪਾਂ ਕਾਫੀ ਗਾਰਡਨ 'ਚ ਬੈਠ ਕੇ ਪੀਵਾਂਗੇ, ਠੀਕ ਹੈ ਜੀ। ਖਾ ਲਿਆ ਕਾਫੀ, ਐਨਰਜੀ ਕਰਕੇ ਪੀਣੀ ਪੈਂਦੀ ਹੈ। ਲਓ ਜੀ, ਆਪਾਂ ਰਾਤ ਆਹ ਕੁਰਸੀਆਂ ਦੇਖੋ, ਰਾਤ ਨਾ ਇਹ ਮੈਂ ਸਾਰਾ ਗਾਰਡਨ ਧੋਇਆ ਸੀ। ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਹਨਾ, ਮੈਂਨੇ ਰਾਤ ਇਹ ਗਾਰਡਨ ਮਤਲਬ ਕੁਰਸੀਆਂ ਵਗੈਰਾ ਸਾਰੀਆਂ ਧੋਤੀਆਂ ਸੀ, ਪਾਣੀ ਲਾਤਾ ਸੀ। ਦੇਖੋ ਹੁਣ ਐਨ ਸਾਰਾ ਇੱਕ ਤਾਂ ਐਨ ਸੁੱਕ ਗਿਆ ਸਾਰਾ, ਹੁਣ ਝਾੜੂ ਪੋਚਾ ਵਗੈਰਾ ਹੋ ਜਾਊਗਾ ਨਾ, ਫਿਰ ਵਧੀਆ ਰਹਿੰਦਾ। ਇਸ ਕਰਕੇ ਮੈਂ ਰਾਤ ਨੂੰ ਇਹ ਪਾਣੀ ਲਾ ਦਿੰਦੀ ਹਾਂ। ਹੁਣ ਆਪਾਂ ਇੱਥੇ ਬੈਠਾਂਗੇ। ਵਾਓ, ਫੈਂਟੈਸਟਿਕ। ਗੁੱਡ ਮਾਰਨਿੰਗ ਫਿਰ ਤੋਂ। ਪੰਛੀਆਂ ਦੀ ਚਿੰਗ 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 ਚਾਹਟ ਔਰ ਸਵੇਰ ਦਾ ਵੇਲਾ ਔਰ ਗ੍ਰੀਨ ਗ੍ਰੀਨ ਦਿਖੇ ਹਨਾ, ਬਹੁਤ ਵਧੀਆ ਲੱਗਦਾ ਹੈ। ਔਰ ਉੱਪਰੋਂ ਕੌਫੀ ਹੋਵੇ, ਉੱਪਰ ਬੱਚਿਆਂ ਦਾ ਸਾਥ ਹੋਵੇ। ਉਹ ਨਹੀਂ ਹੈਗਾ, ਨਹੀਂ ਵੈਸੇ ਨਹੀਂ ਹੈ, ਵੈਸੇ ਤਾਂ ਹੈਗਾ। ਵਿਚਾਰੇ ਕੰਮ ਤਾਂ ਉਹਨਾਂ ਨੇ ਕਰਨਾ ਹੀ ਆ ਹਨਾ, ਸਟੈਂਡ ਵੀ ਤਾਂ ਕਰਨਾ ਹੈ। ਦੂਰ ਤਾਂ ਹੀ ਦੂਰ ਕਰਨੇ ਪੈਂਦੇ ਆ, ਥੋੜ੍ਹਾ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਣਗੇ। ਬੜਾ ਪੱਥਰ ਧਰਨਾ ਪੈਂਦਾ ਆਪਣੇ ਬੱਚਿਆਂ ਨੂੰ ਦੂਰ ਭੇਜਣੇ ਵਾਸਤੇ। ਮੈਂ ਹੁਣ ਤੁਹਾਨੂੰ ਕੌਫੀ ਪੀ ਕੇ ਨਾਲੇ ਤਾਂ ਮੈਂ ਤੁਹਾਨੂੰ ਦੇਖਦੀ ਹਾਂ ਆਪਣਾ ਅੰਬ ਦਾ ਕੀ ਹਾਲ ਆ ਹਨਾ, ਨਾਲੇ ਦਿਖਾਉਂਦੀ ਹਾਂ ਫੁੱਲ ਦੇ ਬੂਟੇ, ਨਾਲੇ ਤੁਹਾਨੂੰ ਫੁੱਲ ਬੂਟੇ ਦਿਖਾ ਦਿੰਦੀ ਹਾਂ, ਨਾਲੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਅਮਰੂਦ ਦਾ ਹਾਲ ਵੀ ਦੇਖ ਆਉਂਦੇ ਹਾਂ ਆਪਾਂ ਹਨਾ, ਠੀਕ ਆ। ਅਤੇ ਗ੍ਰੀਨ ਗ੍ਰੀਨ ਮੈਨੂੰ ਬਹੁਤ ਵਧੀਆ ਵਿਊ ਲੱਗਦਾ ਹੈ। ਦੇਖੋ, ਨਾਲੇ ਆਪਾਂ ਧਨੀਏ ਦਾ ਹਾਲ ਦੇਖ ਲੈਂਦੇ ਹਾਂ, ਨਾਲੇ ਆਪਾਂ aluveera ਕੱਟਣਾ ਹੈ, ਉਹ ਮੈਂ ਚਾਕੂ ਲੈ ਕੇ ਆਉਣਾ, ਨਾਲੇ ਉਹ ਲੈ ਕੇ ਆਉਣਾ। ਮੈਂ ਕਦੇ ਕਦੇ ਵਾਲਾਂ 'ਤੇ ਲਗਾ ਲੈਂਦੀ ਹਾਂ ਨਾ, ਸੋਫਟ ਹੋ ਜਾਂਦੇ ਆ ਕਹਿੰਦੇ, ਪਤਾ ਨਹੀਂ। ਇੱਕ ਵਾਰੀ ਲਾਇਆ ਸੀ, ਥੋੜ੍ਹੇ ਜਿਹੇ ਤਾਂ ਹੋ ਗਏ ਸੀ। ਮਤਲਬ ਇੱਕ ਵਾਰੀ ਚੀਜ਼ ਲਾਣੇ ਨਾਲ ਨਹੀਂ ਹੁੰਦੀ ਹੈਗੀ, ਥੋੜ੍ਹਾ ਜਿਹਾ ਰਿਪੀਟ ਕਰਨੇ ਨਾਲ ਹੁੰਦੀ ਆ। ਬਹੁਤ ਵਧੀਆ ਲੱਗਦੀ ਆ ਹਰਿਆਲੀ ਦੇਖਣੀ ਮੈਨੂੰ। ਦੇਖੋ, ਪਿਆਰਾ ਪਿਆਰਾ ਗਾਰਡਨ ਆ ਮੇਰਾ, ਹੈ ਛੋਟਾ ਹੀ ਆ ਪਰ ਠੀਕ ਆ, ਵਧੀਆ ਮੇਰੇ ਲਈ ਬਹੁਤ ਆ। ਓਹ, ਕਿਆ ਖੁਸ਼ਬੂ ਹੈ ਭਾਈ। ਹੂੰ ਠੀਕ ਹੈ, ਤਾਂ ਮੈਂ ਇੱਥੇ ਬੈਠੀ ਰਹਾ। ਆਹਾ, ਬਹੁਤ ਸੋਹਣੀ ਖੁਸ਼ਬੂ ਹੈ। ਚਲੋ ਹੁਣ ਆਪਾਂ ਦੇਖਦੇ ਆ ਆਪਣੇ ਗਾਰਡਨ ਦਾ ਹਾਲ। ਇਹਦੇ ਤੇ ਵੀ ਫੁੱਲ ਜੇ ਆਏ ਹੋਏ ਆ, ਪਤਾ ਨਹੀਂ ਕੀ ਲੱਗੂਗਾ ਇਹਦੇ। ਲਓ ਜੀ, ਚਾਕੂ ਲਿਆਣਾ ਸੀ ਤੇ ਆਪਾਂ aluveera gel ਕੱਟਣੀ ਆ। ਹਾਂ, ਪੁਦੀਨੇ ਦੀ ਤਾਂ ਅੱਜ ਜ਼ਰੂਰਤ ਹੈ ਨਹੀਂ, ਧਨੀਏ ਦਾ ਹਾਲ ਵੀ ਦੇਖਣਾ ਹੈ। ਮੈਂ ਤੁਹਾਨੂੰ ਅਮਰੂਦ ਦਿਖਾਨੀ ਆ ਜੀ। ਇਹ ਹੈਗਾ ਹੈ ਆਪਣਾ ਅਮਰੂਦ ਦਾ ਬੂਟਾ। ਬੜੀ ਪੁਰਾਣੀ ਹਿਸਟਰੀ ਹੈ ਇਹਦੀ। ਇਹ ਬੂਟਾ ਉੱਧਰ ਸੀ, ਮੈਂ ਪਹਿਲਾਂ ਬਹੁਤ ਵਾਰ ਦੱਸਦੀ, ਮੈਂ ਹਰ ਵਾਰੀ ਦੱਸੂੰਗੀ, ਜ਼ਰੂਰ ਦੱਸੂੰਗੀ। ਇਹ ਬੂਟਾ ਨਾ ਇੰਨਾ ਇੰਨਾ ਬੂਟਾ ਤਾਂ ਹੈ ਸੀ ਇਹ ਜਦੋਂ ਨਾ, ਆ ਦੇਖੋ ਹੁਣ ਕਿੱਡਾ ਵੱਡਾ ਹੋ ਗਿਆ ਨਾ। ਇਹ ਨਾ ਉੱਧਰ ਸੀ, ਉੱਧਰਲੇ ਉਹ ਜਿੱਥੇ ਗੱਡੀ ਨਹੀਂ ਖੜੀ ਹੈਗੀ ਆਪਣੀ, ਉਹਦੀ ਸਾਈਡ 'ਚ ਸੀ। ਉਹਦੇ ਸਟੋਰ ਬਣਾਉਣਾ ਸੀ ਆਪਣੇ ਜਦੋਂ ਕੰਮ ਚੱਲਦਾ ਸੀ। ਸੋ ਮੈਂ ਉੱਥੇ ਬੜੀ ਵਧੀਆ ਤਰ੍ਹਾਂ ਉਹਨਾਂ ਨੇ ਪੱਟਿਆ, ਮਿਸਤਰੀ ਲੱਗੇ ਹੋਏ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਹਰਾ ਭਰਾ ਰਹਿਣਾ ਚਾਹੀਦਾ ਕਿਉਂਕਿ ਫਲਦਾਰ ਬੂਟਾ ਕਦੇ ਵੀ ਨਹੀਂ ਪੱਟੀਦਾ ਹੁੰਦਾ। ਸੋ ਪਰਮਾਤਮਾ ਵੈਸੇ ਵੀ ਮੇਰੀ ਨੇੜੇ ਹੋ ਕੇ ਸੁਣਦੇ ਆ, ਤੇ ਬਾਬਾ ਜੀ ਨੇ ਮੇਰੀ ਅਰਦਾਸ ਸੁਣ ਲਈ। ਦੇਖੋ ਫੁੱਲ ਬਹੁਤ ਆਏ ਹੋਏ ਆ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੀ ਹਾਂ। ਔਰ ਇਹਦੇ ਅਮਰੂਦ ਇੰਨੇ ਮਿੱਠੇ ਆ ਔਰ ਇਹਦੇ ਅਮਰੂਦ ਦਾ ਸਾਈਜ਼ ਵੀ ਬਹੁਤ ਬੜਾ ਹੈ। ਦੇਖੋ ਇਹ ਹੁਣ ਫੁੱਲ ਦੇਖੋ ਕਿੰਨੇ ਕਮਾਲ ਦੇ ਆਏ ਹੋਏ ਆ। ਜ਼ਰੂਰ ਦਿਖਾਵਾਂਗੇ ਤੁਹਾਨੂੰ ਇਹਦਾ ਅਮਰੂਦ ਦਾ, ਮਤਲਬ ਇਸ ਵਾਰ ਤਾਂ ਬਹੁਤ ਫਲ ਆਇਆ ਹੋਇਆ। ਲਓ ਜੀ, ਧਨੀਏ ਨੂੰ ਮੈਂ ਪਾਣੀ ਮੈਂ ਰਾਤ ਸਾਰੇ ਗਾਰਡਨ ਨੂੰ ਪਾਣੀ ਮੈਂ ਰਾਤ ਲਾ ਤਾ ਸੀ, ਹੁਣ ਸਾਰਾ ਦਿਨ ਠੰਡਾ ਠੰਡਾ ਰਹੂਗਾ। ਆ ਦੇਖੋ, ਇਹ ਨਿੱਕਾ ਜਿਹਾ ਟਿੱਡਾ ਜਿਹਾ ਬੂਟਾ, ਇਹਦੇ 'ਚ ਵੀ ਕਿੰਨੇ ਬੂਟ ਆਏ ਹੋਏ ਆ। ਤੇ ਹੁਣ ਆਪਾਂ ਆਪਣਾ ਅੰਬ ਦਾ ਬੂਟਾ, ਇੱਕ ਵਿਹੜੇ ਲਾਇਆ ਮੈਂ ਇੱਕ ਅੰਬ ਦਾ ਬੂਟਾ। ਇਹ ਅੰਬ ਦਾ ਬੂਟਾ ਦੇਖੋ ਵੱਡਾ ਹੋ ਗਿਆ। ਇਹ ਅੰਬ ਦਾ ਬੂਟਾ ਮੈਂ ਆਪਣੇ ਭੰਗੂ ਸਾਹਿਬ ਦੀ ਯਾਦ 'ਚ ਲਾਇਆ ਸੀ। ਦੇਖੋ ਹੈ ਨਾ, ਨਿਸ਼ਾਨੀਆਂ ਰਹਿ ਜਾਂਦੀਆਂ। ਜਦੋਂ ਇੱਕ ਸਾਲ ਹੋ ਗਿਆ ਸੀ ਨਾ ਉਹਨਾਂ ਨੂੰ ਗਿਆ ਨੂੰ, ਤਾਂ ਉਹਨਾਂ ਦੀ ਯਾਦ ਵਿੱਚ ਮੈਂ ਇੱਕ ਆਹ ਅੰਬ ਦਾ ਬੂਟਾ ਲਾਇਆ ਸੀ ਅਤੇ ਇੱਕ ਆਹ ਜਾਮਣ ਲਾਈ ਸੀ। ਜਾਮਣ ਦੇਖੋ ਕੋਠੇ ਚਿੱਟੀ ਹੋ ਗਈ, ਪਰ ਜਾਮਣ ਦਾ ਹਲੇ ਕੁਛ ਨਹੀਂ ਹੋਇਆ, ਹਲੇ ਕੋਈ ਦੇਖਦੇ ਹਾਂ ਇਸ ਮੌਸਮ 'ਚ। ਆਹ ਦੇਖੋ ਤਾਂ ਸਹੀ, ਸ਼ੇਕ ਬਣਾਵਾਂਗੇ, ਠੀਕ ਆ। ਆਹ ਦੇਖੋ ਕਿੰਨਾ ਪਿਆਰਾ ਹੈ ਆਪਣਾ ਗਾਰਡਨ। ਓਹੋ, ਥੋੜ੍ਹਾ ਜਿਹਾ ਝਾੜੂ ਲਾ ਦੇਵਾਂ। ਹੁਣ ਕੌਫੀ ਕੂਫੀ ਪੀ ਲਈ, ਹੁਣ ਕੰਮ ਸ਼ੁਰੂ ਕਰਦੇ। ਇੱਕ ਮੈਂ ਝਾੜੂ ਲਾਉਣਾ ਅਤੇ ਇੱਕ ਮੈਂ ਐਲੋਵੇਰਾ ਕੱਟਣਾ, ਫਿਰ ਮੈਂ ਅੰਦਰ ਕੰਮ ਕਰਨਾ। ਪਹਿਲਾਂ ਧੁੱਪ ਵਾਲਾ ਕੰਮ ਨਿਬੇੜ ਦੂੰਗੀ। ਮੈਂ ਕੱਪ ਰੱਖਿਆ ਮੈਂ ਅੰਦਰ, ਹੈ ਨਾ। ਇਹ ਗਲਵਸ ਮੇਰਾ ਬਾਹਰ ਦਾ ਏ, ਕਿਉਂਕਿ ਇਹ ਬੁਰਸ਼ ਨੂੰ ਵੀ ਟਿਕਾਣੇ, ਇਹ ਵਗੈਰਾ ਮੈਟ ਵਗੈਰਾ ਧੋਣਾ ਹੁੰਦਾ ਨਾ, ਬਾਹਰ ਹੀ ਰੱਖਣਾ ਰੱਖਣਾ ਹੁੰਦਾ, ਮੈਂ ਉੱਥੇ ਰੱਖ ਦਿੰਦਾ। ਅੱਜ ਨਾ ਮੈਂ ਆਹ ਵਿਹੜਾ ਧੋਊਂਗੀ, ਪਰ ਵਿਹੜੇ ਧੋਣੇ ਦੀ ਵੀਡੀਓ ਨਹੀਂ ਬਣਾਉਂਗੀ।
ਪਹਿਲਾਂ ਮੈਂ ਕਿਚਨ ਦਾ ਕੰਮ ਕਰਕੇ ਨਾ ਤੇ ਆ ਸਾਰਾ ਵਿਹੜਾ ਧੋਉਂਗੀ ਅੱਜ, ਨਾਲੇ ਗੱਡੀ ਵੀ ਧੋ ਦੂੰਗੀ। ਗੱਡੀ ਧੋਣੇ ਦਾ ਮੈਨੂੰ ਬਹੁਤ ਸ਼ੌਂਕ ਰਹਿੰਦਾ। ਨਾਲੇ ਮੈਂ ਆਪਣੀ ਐਕਟਿਵਾ ਵੀ ਧੋ ਦੂੰਗੀ, ਨਾਲੇ ਮੈਂ ਆਪਣੇ ਗੈਰੀ ਗੁੱਗੂ ਦਾ ਬੁਲਟ ਵੀ ਧੋ ਦੂੰਗੀ। ਇਹ ਐਕਟਿਵਾ ਸਾਡੀ, ਇਹ ਮੇਰੀ ਆ, ਪਰ ਅਸੀਂ ਸਾਰੇ ਚਲਾਉਂਦੇ ਹਾਂ। ਇਹ ਗੈਰੀ ਗੁੱਗੂ ਦਾ ਹੈ, ਇਹਨੂੰ ਵੀ ਅਸੀਂ ਸਾਰੇ ਚਲਾਉਂਦੇ, ਮੈਂ ਨਹੀਂ ਚਲਾਉਂਦੀ, ਦੋਨੇ ਬੇਟੇ ਚਲਾਉਂਦੇ। ਇਹ ਗੱਡੀ ਆ, ਇਹਨੂੰ ਵੀ ਅਸੀਂ ਸਾਰੇ ਚਲਾਉਂਦੇ, ਮੈਂ ਨਹੀਂ ਚਲਾਉਂਦੀ, ਚਾਰੂ ਵੀ ਚਲਾ ਲੈਂਦੀ ਸੀ। ਗੱਡੀ ਐਂਡੈਵਰ ਬਹੁਤ, ਇਹਦੇ ਵਿੱਚ ਨਾ ਬਹੁਤ ਬਹੂਆਂ ਆਈਆਂ ਨਵੀਆਂ, ਜਿਹੜੀਆਂ ਜਿਹੜੀਆਂ ਆਈਆਂ ਉਹ ਮੈਨੂੰ ਕਮੈਂਟ ਜ਼ਰੂਰ ਜ਼ਰੂਰ ਕਰਿਓ। ਐਂਡੈਵਰ 'ਚ ਬਹੁਤ ਡੋਲੀਆਂ ਆਈਆਂ। ਭੰਗੂ ਸਾਹਿਬ ਕਿਸੇ ਨੂੰ ਨਾ ਨਹੀਂ ਕਰਦੇ। ਨਹੀਂ ਕੀਤੀ ਤੋਂ ਪਰਮਾਤਮਾ ਨੇ ਬਹੁਤ ਨੇੜੇ ਹੋ ਕੇ ਸੁਣਦੇ ਆ। ਮੈਂ ਚਾਕੂ ਲਿਆ, ਮੈਂ ਲੈਣ ਆਈ ਤੇ ਤੇ ਮੈਂ ਆਪਣਾ ਦਾਲ ਭਿਓ ਜਾਣੀ ਆ ਥੋੜ੍ਹੀ ਜਿਹੀ, ਠੀਕ ਆ। ਆ ਕੇ ਫਿਰ ਆਪਾਂ ਨੂੰ ਦਾਲ ਬਣਾਉਣੀ ਆ। ਕੋਮਲ ਨੂੰ ਦਾਲ ਦੂਲਾਂ ਪਸੰਦ ਹੁੰਦੀ ਲਿਆ। ਘਰ ਦੇ ਕੰਮ ਫਿਨਿਸ਼ ਕਰੀਏ, ਧੁੱਪ ਆ ਜਾਂਦੀ ਆ। ਧੁੱਪ 'ਚ ਮੇਰੇ ਬਹੁਤ ਅਲਰਜੀ ਜਿਹੀ ਹੋ ਜਾਂਦੀ ਆ, ਰੈਡਿਸ਼ ਹੋ ਜਾਂਦੀ ਆ। ਲੈਫਟ ਰਾਈਟ ਲੈਫਟ ਰਾਈਟ, ਫਿਰ ਕੱਪੜੇ ਵੀ ਤੈਅ ਮਾਰਨੇ ਆ। ਇਹ ਮਾਰਨਿੰਗ ਵਰਕ ਹੁੰਦੇ ਆ ਸਾਰੇ। ਵਧੀਆ ਕਿ ਮੈਂ ਗਮਲੇ 'ਚੋਂ ਐਲੋਵੇਰਾ ਕੱਟਾਂ ਕਿ ਨੀਚੇ ਤੇ ਜਿਹੜਾ ਜ਼ਮੀਨ 'ਚ ਲੱਗਿਆ ਉਹ ਕੱਟਾਂ? ਕਿੱਥੇ ਕਿੱਧਰੋਂ ਕੱਟਾਂ ਭਾਈ? ਗਮਲੇ ਵਾਲਾ ਕਿੱਦਾਂ ਕੱਟਾਂ, ਉਹ ਕੱਟਾਂ ਕਿ ਉਹ ਕੱਟਾਂ, ਉਹ ਕੱਟਾਂ ਕਿ ਉਹ ਕੱਟਾਂ, ਸੋਚ ਨਹੀਂ ਪਾ ਰਹੀ ਮੈਂ। ਗਮਲੇ ਵਾਲਾ ਠੀਕ ਰਹੂਗਾ? ਨਹੀਂ, ਨੀਚੇ ਵਾਲਾ ਠੀਕ ਰਹਿੰਦਾ, ਉਹ ਜਿਹੜਾ ਪਿਆ ਨਹੀਂ। ਚਲੋ ਕਰ ਲਿਆ ਫੈਸਲਾ, ਆਪਣੇ ਆਪ ਨਾਲੇ ਫੈਸਲੇ ਲੈ ਲੈਂਦੀ ਮੈਂ, ਆਪਾਂ ਨਹੀਂ ਕਿਸੇ ਨੂੰ ਪੁੱਛਦੇ। ਸਟੋਰ 'ਚ ਰੱਖਣੀ ਹੈ ਰੱਦੀ 'ਚ। ਆਹ ਸਟੈਂਡ 'ਚ ਮੈਂ ਰਾਤ ਵੀਡੀਓ ਬਣਾਈ ਸੀ, ਇਹਨੂੰ ਵੀ ਆਪਾਂ ਨੇ ਚੱਕਣਾ, ਯਾਨੀ ਸਾਰੇ ਕੰਮ ਕਰ ਲੈਣੇ ਆਪਾਂ ਨੇ ਹੁਣ। ਲਓ ਜੀ, ਆਪਾਂ ਇੱਥੋਂ ਕੱਟਦੇ ਹਾਂ aluveera। ਇਹ ਦੇਖੋ, ਇਹ ਨਾ ਮੈਂ ਵਾਲਾਂ ਵਾਸਤੇ ਰੱਖਦੀ ਹੁੰਦੀ ਹਾਂ। ਕਹਿੰਦੇ ਮੂੰਹ 'ਤੇ ਵੀ ਲਾ ਲੈਣਾ ਚਾਹੀਦਾ, ਪਰ ਮੂੰਹ 'ਤੇ ਮੈਨੂੰ ਜ਼ਰੂਰਤ ਨਹੀਂ ਪੈਂਦੀ। ਠੀਕ ਆ, ਆਪਣਾ ਮੂੰਹ ਜਿੱਦਾਂ ਦਾ ਹੈਗਾ ਠੀਕ ਆ। ਮੇਰੇ ਵਾਲ ਥੋੜ੍ਹੇ ਜਿਹੇ ਰਫ ਆ ਬਹੁਤ। ਆ ਦੇਖੋ, ਮੈਂ ਜ ਆ ਦੇਖੋ ਕਿੰਨੀ ਸੋਹਣਾ ਨਾ ਜੈਲ ਬਹੁਤ ਨਿਕਲਦੀ ਆ, ਕੰਡੀਸ਼ਨਰ ਦਾ ਕੰਮ ਕਰਦੇ। ਤੇ ਮੈਂ ਨਾ ਇਹਨੂੰ ਕੱਟ ਲੂੰਗੀ।
ਕੱਟ ਕੇ ਕੱਟ ਕੇ ਨਾ ਫਿਰ ਇਹਨੂੰ ਮੈਂ ਪੀਸ ਲੈਣਾ। ਵਿੱਚ ਮੈਂ ਇਹਨੂੰ ਥੋੜ੍ਹਾ ਜਿਹਾ ਆਲਮੰਡ ਆਇਲ ਜਿਹੜਾ ਹੁੰਦਾ ਨਾ, ਉਹ ਪਾ ਲੈਣਾ। ਪਹਿਲਾਂ ਮੈਂ ਨਾਰੀਅਲ ਦਾ ਤੇਲ ਪਾ ਲਿਆ ਸੀ ਤਾਂ ਉਹ ਜੰਮ ਜਾਂਦਾ, ਕਿਉਂਕਿ ਫਰਿੱਜ 'ਚ ਰੱਖਣਾ ਪੈਂਦਾ ਨਾ। ਦੇਖੋ ਮੈਂ ਕਿੰਨੇ ਕੱਟ ਲਿਆ, ਦੇਖੋ, ਵਾਓ, ਬਹੁਤ ਹੋ ਗਿਆ ਹਨਾ। ਬਸ ਕਰਦੀ ਹਾਂ, ਬਹੁਤ ਹੋ ਗਿਆ। ਘਰ ਦੀ ਖੇਤੀ ਫੇਰ ਕੱਟ ਲਾਂਗੇ, don't worry. ਚਲੋ ਜੀ, ਚੱਲਦੀ ਹਾਂ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਵਾਸ਼ ਕਰਾਂਗੇ, ਧੋਵਾਂਗੇ ਤੇ ਆਪਣਾ ਸਟੈਂਡ ਵੀ ਚੱਕ ਲਈਏ। ਨਹੀਂ, ਪਹਿਲਾਂ ਮੈਂ ਇਹਨੂੰ ਹੀ ਰੱਖਿਆ ਵਾਂ, ਵਾਸ਼ ਕਰ ਲਵਾਂ ਇਹਨੂੰ ਪਹਿਲਾਂ ਮੈਂ, ਕਿਉਂਕਿ ਨਾ ਥੋੜ੍ਹੀ ਦੇਰ ਮੈਂ ਪਹਿਲਾਂ ਰੱਖੂੰਗੀ, ਇਹ ਨਾ ਜੈਲ ਜਿਹੀ ਨਿਕਲ ਜਾਂਦੀ ਹੈ ਇਹਦੀ। ਬਹੁਤ ਵਧੀਆ ਇਹਦਾ ਜੂਸ ਵੀ ਬਣਦਾ ਹੈ, ਇਹਦਾ ਸਬਜ਼ੀ ਵੀ ਬਣਦੀ ਹੈ, ਬਹੁਤ ਲਾਭਦਾਇਕ ਆ। ਸੂਰਜ ਨੂੰ ਵੀ ਨਮਸਕਾਰ ਕਰ ਦਿੰਦੇ ਹਾਂ। ਸੂਰਜ ਦੇਵਤਾ ਨਮਸਕਾਰ, ਹੋਰ ਤੁਸੀਂ ਕਿੱਦਾਂ, ਠੀਕ ਆ? ਬਹੁਤ ਤੰਗ ਕਰਦੇ ਆ ਭਾਈ ਤੁਸੀਂ ਤਾਂ, ਸਰਦੀਆਂ 'ਚ ਦਰਸ਼ਨ ਨਹੀਂ ਹੁੰਦੇ। ਚਲੋ ਸੂਰਜ ਦੇਵਤਾ ਨੂੰ ਵੀ ਨਮਸਕਾਰ ਕਰ। ਆਹ ਦੇਖੋ ਜਿਹੜਾ ਆਹ ਨਿਕਲਦਾ ਨਾ ਪੀਲਾ ਪੀਲਾ ਜਿਹਾ, ਤੇ ਆ ਮੈਂ ਹੁਣ ਫੋਨ ਰੱਖ ਦੇਵਾਂ, ਇਹਨੂੰ ਧੋ ਲਵਾਂ ਹਨਾ, ਨਾਲੇ ਵਾਸ਼ ਬੇਸਿਨ ਧੋ ਹੋ ਜੂਗਾ, ਫਿਰ ਹੱਥ ਮੇਰੇ ਗਿੱਲ ਗਿੱਲੇ ਹੋ ਜਾਣੇ। ਜੀ ਆ ਮੈਂ ਕੱਟ ਲਿਆ ਹੈ ਇੱਦਾਂ ਥੋੜ੍ਹਾ ਜਿਹਾ ਨਾ, ਇਹ ਜੈਲ ਜਿਹੀ ਨਿਕਲੂਗੀ, ਮੈਨੂੰ ਇੱਦਾਂ ਕਰਕੇ ਲੈ ਜੂੰਗੀ ਤਾਂ ਕਿ ਫਰਸ਼ 'ਤੇ ਨਾ ਲੱਗੇ। ਮੈਂ ਇਹਨੂੰ ਅੱਧਾ ਘੰਟੇ ਲਈ ਰੱਖੂੰਗੀ, ਇਸ ਤੋਂ ਬਾਅਦ ਮੈਂ ਇਹਦੀ ਕਟਿੰਗ ਕਰ ਕਰੂੰਗੀ ਨਾ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਆਪਣਾ ਉੱਥੇ ਹੀ ਭੁੱਲਿਆ ਹੀ। ਕੱਪੜੇ ਮੈਂ ਅੱਜ ਧੋਣੇ ਨਹੀਂ ਹੈਗੇ ਕਿਉਂਕਿ ਅੱਜ ਥੋੜ੍ਹੇ ਕੱਪੜੇ, ਕੱਲ੍ਹ ਨੂੰ ਧੋ ਲਾਂਗੇ, don't worry. ਆ ਮੈਂ ਪਾਣੀ ਭਰ ਕੇ ਰੱਖਦੀ ਹੁੰਦੀ ਹਾਂ ਗਾਰਡਨ 'ਚ, ਪਾਣੀ ਦੀ ਬਹੁਤ ਦਿੱਕਤ ਆ ਜਾਂਦੀ ਆ। ਲਓ ਜੀ, ਚੱਲੀਏ ਆਪਾਂ ਹੁਣ ਅੰਦਰ। ਉਸ ਤੋਂ ਬਾਅਦ ਪਾਪਾ ਨੇ ਉਹ ਸਟੈਂਡ ਚੱਕਣਾ, ਗਲਵਸ ਸਾਂਭਣਾ, ਕੁਰਸੀ ਸਾਂਭਣੀ ਆ। ਪਹਿਲਾਂ ਮੈਂ ਬਾਹਰ ਦੇ ਕੰਮ ਨਿਬੇੜੂੰਗੀ ਸਾਰੇ। ਇਹ ਵੈਸੇ ਮੈਂ ਜੱਗ ਆਪਣਾ ਲੱਸੀ ਨੂੰ ਰੱਖਦੀ ਹੁੰਦੀ ਹਾਂ, ਲੱਸੀ ਬਣਾ ਕੇ, ਲੱਸੀ ਲੁੱਸੀ ਬਣਾ ਕੇ ਸਾਰਾ ਕੁਛ ਰੱਖ ਲੈਣਾ ਹੁੰਦਾ। ਅਤੇ ਮੈਂ ਥੋੜ੍ਹਾ ਜਿਹਾ ਨਾ ਮਤਲਬ ਕਿ ਨਾ ਕਹਿਣ ਦਾ ਮਤਲਬ ਮੇਰਾ ਨੀਚੇ ਆਹ ਸੈੱਟ ਬੈਠ ਗਿਆ ਹੁਣ, ਕਿਉਂਕਿ ਇਹ ਜਿਹੜੀ ਜੈਲ ਗਿਰਨੀ ਹੈ ਨਾ, ਇਹ ਨੀਚੇ ਗਿਰੂਗੀ। ਅਤੇ ਅੱਧੇ ਘੰਟੇ ਬਾਅਦ ਇਹਦੀ ਮੈਂ ਕਟਿੰਗ ਕਰਕੇ ਇਹਨੂੰ ਇਹਨੂੰ ਮਿਕਸੀ 'ਚ ਪੇਸਟ ਬਣਾਉਣਾ, ਆਇਲ ਪਾ ਕੇ ਥੋੜ੍ਹਾ ਸਾ। ਤੋ ਦੋਸਤੋ, ਪਹਿਲਾਂ ਮੈਂ ਨਾਰੀਅਲ ਦਾ ਤੇਲ ਪਾ ਲਿਆ ਸੀ, ਮੈਨੂੰ ਉਹ ਜੰਮ ਜਾਂਦਾ। ਇਹਨੂੰ ਆਪਣਾ ਵਾਲਾਂ 'ਚ ਲਗਾ ਲਓ, ਨਹਾਉਣੇ ਤੋਂ ਪਹਿਲਾਂ ਘੰਟਾ ਪਹਿਲਾਂ ਲਾ ਲਓ। ਠੀਕ ਹੈ ਜੀ। ਬਸ ਆਹੀ ਵਿਚਾਰੀਆਂ ਲੇਡੀਜ਼ਾਂ ਦੇ ਆਹੀ ਕੰਮ ਹੁੰਦੇ ਆ। ਲਓ ਜੀ, ਹੁਣ ਆਪਾਂ ਮੈਂ ਬਾਹਰ ਦਾ ਕੰਮ ਕਰਿਆ ਮੈਂ, ਬਾਕੀ ਫਿਰ ਆਪਾਂ ਕਿਚਨ ਦਾ ਕੰਮ ਕਰਦੇ ਹਾਂ। ਕੰਮ ਹੀ ਕਰਨਾ, ਕੰਮ ਇਹ ਸਵੇਰ ਟਾਈਮ ਕਰਨੇ ਹੁੰਦੇ ਆ।
ਲਓ ਜੀ, ਮੈਂਨੇ aluveera gel ਬਣਾ ਲਿਆ ਤੇ ਭਾਂਡੇ ਭੁੰਡੇ ਸਾਰੇ ਹੋ ਗਏ, ਕੰਮ ਵੀ ਸਾਰੇ ਹੋ ਗਏ, ਠੀਕ ਹੈ ਜੀ। ਤੇ ਇਹ ਕੈਨੇਡਾ ਦਾ ਤੇਲ ਹੈ, ਕੈਨੇਡਾ ਦਾ ਸ਼ੁੱਧ ਮਿਲਦਾ ਉੱਥੇ, ਹੈ ਨਾ। ਕੈਨੇਡਾ ਵਾਲੇ ਆਉਂਦੇ ਜਦੋਂ ਇੱਥੇ ਛੱਡ ਜਾਂਦੇ ਤੇ ਫਿਰ ਕੰਮ ਆ ਜਾਂਦਾ। ਸੋ ਮੈਂ ਇਹਨੂੰ aluveera gel 'ਚ ਪਾ ਕੇ ਪੇਸਟ ਬਣਾਇਆ। ਮੈਂ ਰੈਸਪੀ ਤੁਹਾਡੇ ਨਾਲ ਤਾਂ ਨਹੀਂ ਸ਼ੇਅਰ ਕਰੀ ਕਿਉਂਕਿ ਪਤਾ ਨਹੀਂ ਹਲੇ ਕੰਮ ਆਊਗੀ ਕਿ ਨਹੀਂ, ਹੈ ਨਾ। ਸੋ ਐਕਸਪੈਰੀਮੈਂਟ ਕਰਦੇ ਹਾਂ, ਜ਼ਰੂਰ ਕਿਸੇ ਦਾ ਕੀਮਤੀ ਸਮੇਂ ਖਰਾਬ ਕਰਨਾ ਮੇਰਾ ਤਾਂ ਚਲੋ ਖਰਾਬ ਕਰੇ ਲੈਂਦੇ ਆਪਾਂ ਤਾਂ ਫਰੀ ਮਾਈਂਡ। ਸੋ ਦੋਸਤੋ, ਵਲੌਗ ਦੀ ਸਮਾਪਤੀ ਕਰਦੇ ਹਾਂ, ਠੀਕ ਆ। ਫਿਨਿਸ਼ ਹੋ ਗਿਆ, ਦੇਖੋ ਗੈਸ ਕੋ ਸਾਫ਼ ਹੋ ਗਿਆ, ਸਾਰਾ ਕਲੀਨ ਹੋ ਗਿਆ, ਸਾਰਾ ਕੁਝ ਹੋ ਗਿਆ, ਡਨ। ਸਤਿ ਸ਼੍ਰੀ ਅਕਾਲ, ਸ਼ੇਅਰ, ਲਾਈਕ, ਸਬਸਕ੍ਰਾਈਬ।